ਅਨਾਉਂਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ, ਸਾਨੂੰ ਉਨ- ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। kendra sarkar ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ।
ਕਿ kendra sarkar ਤਾਂ ਤੁਹਾਨੂੰ ਵੀ ਬਥੇਰੀਆਂ ਚਿੱਠੀਆਂ ਲਿਖਦਾ ਹੈ ਔਰ ਬਹੁਤ ਸਾਰੀਆਂ ਗੱਲਾਂ kendra sarkar ਕਰਦੀ ਹੈ। ਈਵਨ ਗਵਰਨਰ ਪੰਜਾਬ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਲੇਕਿਨ ਇਹ ਚਿੱਠੀ ਤੇ ਨਾਲ ਦੀ ਨਾਲ ਰਿਐਕਟ ਕਰਨਾ, ਤੁਹਾਡੇ ਅਫਸਰ ਐਡੇ ਕਾਹਲੇ ਕਿਉਂ ਹੋ ਗਏ? ਕੇਂਦਰ ਤਾਂ ਇਹ ਵੀ ਕਹਿੰਦਾ ਕਿ ਪੰਜਾਬ ਨੂੰ ਪਾਣੀ ਦੇ ਦਿਓ। ਕੇਂਦਰ ਤਾਂ ਤੁਹਾਡੇ ਹੋਰ ਸਾਰੀਆਂ ਚੀਜ਼ਾਂ ਬਹੁਤ ਰੱਖੀਆਂ ਵੀ ਹੈ। ਤੁਸੀਂ ਕੇਂਦਰ ਨੂੰ ਕਹਿੰਦੇ ਕਿ ਇਸ ਚਿੱਠੀ ਦਾ ਕੋਈ ਮਤਲਬ ਨਹੀਂ ਬਣਦਾ, ਸਾਨੂੰ ਸਾਰੀ ਜਾਣਕਾਰੀ ਔਰ ਲੋੜ ਪੈਣ ਤੇ, ਸਮਾਂ ਆਉਣ ਤੇ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ। ਐਡੀ ਕੀ ਕਾਹਲੀ ਸੀਗੀ ਆਦਰਨੀਆ ਬਲਬੀਰ ਜੀ ਕਿ ਤੁਸੀਂ ਸਾਰੇ ਆਪਦੇ ਅਫੀਸ਼ੀਅਲ ਭੇਜਤੇ ਤੇ ਬਾਈ ਭੋਲਾ ਜੀ ਨੂੰ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਪੁੱਛ ਪੜਤਾਲ ਸ਼ੁਰੂ ਕਰਤੀ?
ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਇਲਜ਼ਾਮਾਂ ਦੇ ਮਗਰੋਂ ਸਿਹਤ ਮੰਤਰੀ ਦਾ ਬਿਆਨ ਸਾਹਮਣੇ ਆਇਆ ਹੈ। ਦੱਸਦੇ ਕਿ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਪੰਜਾਬ ਨੇ ਨਹੀਂ ਸਗੋਂ kendra sarkar ਨੇ ਚਿੱਠੀ ਲਿਖ ਕੇ ਨਵਜੰਮੇ ਬੱਚੇ ਦੇ ਬਾਰੇ ਜਾਣਕਾਰੀ ਮੰਗੀ ਹੈ, ਜਿਸ ਤੋਂ ਬਾਅਦ ਹੁਣ ਕਾਂਗਰਸੀ ਲੀਡਰ ਰਾਜਾ ਵੜਿੰਗ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਯਾਨੀ ਕਿ ਸਿਹਤ ਮੰਤਰੀ ਨੂੰ ਘੇਰਿਆ ਗਿਆ। ਉਹਨਾਂ ਕਿਹਾ ਕਿ ਭਾਵੇਂ ਚਿੱਠੀ kendra sarkar ਨੇ ਲਿਖੀ ਹੈ, ਪਰ ਉਸ ਨੂੰ ਤੁਰੰਤ ਅਮਲ ਦੇ ਵਿੱਚ ਤਾਂ ਪੰਜਾਬ ਸਰਕਾਰ ਹੀ ਲੈ ਕੇ ਆਈ ਹੈ। ਕੇਂਦਰ ਤਾਂ ਹੋਰ ਵੀ ਬਹੁਤ ਸਾਰੀਆਂ ਚਿੱਠੀਆਂ ਲਿਖਦੀ ਹੈ, ਪੰਜਾਬ ਨੂੰ ਪਾਣੀ ਮੰਗਦਾ ਹੈ, ਪੰਜਾਬ ਦਾ ਹੋਰ ਵੀ ਬੜੀਆਂ ਚੀਜ਼ਾਂ ਬਾਰੇ ਲਿਖਿਆ ਜਾਂਦਾ ਹੈ, ਪਰ ਸਿਰਫ ਇਸੇ ਕੇਸ ਦੇ ਵਿੱਚ ਇੰਨੀ ਫੁਰਤੀ ਕਿਉਂ? ਕਿਉਂ ਉਸ ਪਰਿਵਾਰ ਨੂੰ ਤੁਸੀਂ ਦੋ ਪਲ ਖੁਸ਼ੀ ਦੇ ਨਹੀਂ ਜਿਉਣ ਦੇ ਰਹੇ? ਦੱਸਦੇ ਕਿ ਰਾਜਾ ਵੜਿੰਗ ਦੇ ਵੱਲੋਂ ਸਿਹਤ ਮੰਤਰੀ ਦੇ ਬਿਆਨ ਤੋਂ ਬਾਅਦ ਤਿੱਖੇ ਨਿਸ਼ਾਨੇ ਸਾਧੇ ਗਏ ਨੇ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭੋਲਾ ਬਾਈ ਜੀ, ਮੂਸੇਵਾਲਾ ਸਾਹਿਬ ਦੇ ਪਿਤਾ ਜੀ ਨੇ ਕੱਲ ਆਪਣੀ ਇੱਕ ਵੀਡੀਓ ਰਿਲੀਜ਼ ਕੀਤੀ ਸੀ ਕਿ ਮੇਰੇ ਤੋਂ ਸਰਕਾਰ ਪੁੱਛ ਪੜਤਾਲ ਕਰ ਰਹੀ ਹੈ ਔਰ ਮੈਨੂੰ ਪਰੇਸ਼ਾਨ ਕਰ ਰਹੀ ਹੈ। ਅਜੇ ਅਸੀਂ ਹਸਪਤਾਲ 'ਚ ਹੈ ਤੇ ਜਿਹੜੀ ਵੀ ਕੋਈ ਜਾਣਕਾਰੀ ਲੈਣੀ ਹੈ, ਕੋਈ ਸਮਾਂ ਆਏਗਾ ਤਾਂ ਮੇਰੇ ਤੋਂ ਜਾਣਕਾਰੀ ਲੈ ਲੈਣ। ਬਟ ਅੱਜ ਅਸੀਂ ਸਾਨੂੰ ਇਹ ਲੱਗਿਆ ਕਿ ਸ਼ੁਭਦੀਪ ਵਾਪਸ ਆਇਆ। ਸੋ ਹੁਣੇ ਹੁਣੇ ਸਿਹਤ ਮੰਤਰੀ ਜੀ ਦਾ, ਬਲਬੀਰ ਜੀ ਦਾ ਬਿਆਨ ਆਇਆ ਹੈ। ਉਹ ਕਹਿੰਦੇ ਤਮਾਮ ਸਾਡੀ ਕੋਈ ਗਲਤੀ ਨਹੀਂ, kendra sarkar ਦੀ ਚਿੱਠੀ ਹੈ। ਮੈਂ ਤਾਂ ਅਕਸਰ ਹੀ ਪਹਿਲਾਂ ਕਿਹਾ ਹੈ ਕਿ ਕਤਲ ਪੰਜਾਬ 'ਚ ਹੁੰਦਾ ਹੈ ਤੇ ਫੜ ਉਹਨੂੰ ਦਿੱਲੀ ਪੁਲਿਸ ਲੈਂਦੀ ਹੈ। ਇਹ ਮੈਂ ਪਹਿਲਾਂ ਵੀ ਅਕਸਰ ਕਹਿੰਦਾ ਰਿਹਾ ਕਿ ਕੋਈ ਰਾਜ ਹੈ ਬਹੁਤ ਵੱਡਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਪਿੱਛੇ। ਪਰ ਮੈਂ ਸਿਹਤ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ kendra sarkar ਤਾਂ ਤੁਹਾਨੂੰ ਵੀ ਬਥੇਰੀਆਂ ਚਿੱਠੀਆਂ ਲਿਖਦਾ ਹੈ ਔਰ ਬਹੁਤ ਸਾਰੀਆਂ ਗੱਲਾਂ kendra sarkar ਕਰਦੀ ਹੈ, ਈਵਨ ਗਵਰਨਰ ਪੰਜਾਬ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਲੇਕਿਨ ਇਹ ਚਿੱਠੀ ਤੇ ਨਾਲ ਦੀ ਨਾਲ ਰਿਐਕਟ ਕਰਨਾ, ਤੁਹਾਡੇ ਅਫਸਰ ਐਡੇ ਕਾਹਲੇ ਕਿਉਂ ਹੋ ਗਏ? kendra sarkar ਹਜੇ ਚਾਰ ਦਿਨ ਹੋਏ ਹੈ ਕਿ ਉਹਨਾਂ ਦੇ ਘਰ ਬੱਚਾ ਪੈਦਾ ਹੋਇਆ ਹੈ, ਸਾਡਾ ਭਰਾ ਵਾਪਸ ਆਇਆ ਹੈ, ਤੇ ਚਾਰਾਂ ਦਿਨਾਂ ਦੇ ਅੰਦਰ ਅੰਦਰ kendra sarkar ਨੇ ਚਿੱਠੀ ਵੀ ਲਿਖਤੀ ਤੇ ਤੁਸੀਂ ਨਾਲ ਨਾਲ ਆਪਣੇ ਅਫਸਰ ਵੀ ਭੇਜਤੇ। ਕੋਈ ਇੰਤਜ਼ਾਰ ਕਰ ਲੈਂਦੇ, ਤੁਸੀਂ ਚਿੱਠੀ ਨੂੰ ਰੱਖ ਸਕਦੇ ਸੀ। ਐਡੀ ਕਿਹੜੀ ਕੋਈ ਸੁਪਰੀਮ ਕੋਰਟ ਦਾ ਕੋਗਨੀਜੈਂਸ ਸੀਗਾ ਜਿਹਦੇ ਵਾਸਤੇ ਤੁਸੀਂ ਇੰਨੀ ਜਲਦਬਾਜ਼ੀ ਕੀਤੀ? ਹਾਲਾਂਕਿ ਸੁਪਰੀਮ ਕੋਰਟ ਨੇ ਵੀ ਕੋਗਨੀਜੈਂਸ ਲਿਆ ਹੋਇਆ ਸਟੇਟ ਬੈਂਕ ਆਫ ਇੰਡੀਆ ਤੇ ਕਿ ਤੁਸੀਂ ਸਾਨੂੰ ਉਹ ਜਿਹੜੇ ਇਲੈਕਟੋਰਲ ਬੌਂਡਸ ਆ ਉਹ ਦਿਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ। ਲੇਕਿਨ ਹਜੇ ਤੱਕ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ ਨੇ ਕਿਹਾ, ਫਿਰ ਵੀ ਕਿਸੇ ਨੇ ਨਹੀਂ ਦਿੱਤੇ। ਤੁਹਾਡੇ ਤੇ ਕਿਹੜਾ ਕੋਈ ਬੈਂਚ ਦਾ ਫੈਸਲਾ ਥੋਪਿਆ ਗਿਆ ਹੈ? ਕੇਂਦਰ ਤਾਂ ਇਹ ਵੀ ਕਹਿੰਦਾ ਕਿ ਪੰਜਾਬ ਨੂੰ ਪਾਣੀ ਦੇ ਦਿਓ। ਕੇਂਦਰ ਤਾਂ ਤੁਹਾਡੇ ਹੋਰ ਸਾਰੀਆਂ ਚੀਜ਼ਾਂ ਬਹੁਤ ਰੱਖੀਆਂ ਵੀ ਹੈ। ਤੁਸੀਂ ਕੇਂਦਰ ਨੂੰ ਕਹਿੰਦੇ ਕਿ ਇਸ ਚਿੱਠੀ ਦਾ ਕੋਈ ਮਤਲਬ ਨਹੀਂ ਬਣਦਾ, ਸਾਨੂੰ ਸਾਰੀ ਜਾਣਕਾਰੀ ਔਰ ਲੋੜ ਪੈਣ ਤੇ, ਸਮਾਂ ਆਉਣ ਤੇ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ। ਐਡੀ ਕੀ ਕਾਹਲੀ ਸੀ ਆਦਰਨੀਆ ਬਲਬੀਰ ਜੀ ਕਿ ਤੁਸੀਂ ਸਾਰੇ ਆਪਦੇ ਅਫੀਸ਼ੀਅਲ ਭੇਜਤੇ ਤੇ ਬਾਈ ਭੋਲਾ ਜੀ ਨੂੰ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਪੁੱਛ ਪੜਤਾਲ ਸ਼ੁਰੂ ਕਰਤੀ? ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਹੁਣ ਅੱਜ ਤੁਸੀਂ ਲੋਕਾਂ ਦਾ ਰੋਹ ਵੇਖਿਆ ਔਰ ਮੇਰੀ ਬੇਨਤੀ ਹੈ ਸਾਰੇ ਸ਼ੁਭਦੀਪ ਨੂੰ, ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਨੂੰ ਕਿ ਸਾਰੇ ਇਹਨਾਂ ਦੇ ਹੈਂਡਲਸ ਤੇ ਜਾਓ, ਸੋਸ਼ਲ ਮੀਡੀਆ ਹੈਂਡਲਸ ਜਿਹੜੇ ਸਰਕਾਰਾਂ ਚਲਾਉਂਦੀਆਂ, ਚਾਹੇ ਉਹ kendra sarkar ਹੈ, ਚਾਹੇ ਉਹ ਪੰਜਾਬ ਦੀਆਂ, ਤੇ ਜਾ ਕੇ ਇਹਨਾਂ ਨੂੰ ਉੱਥੇ ਨਸੀਹਤ ਦਿਓ ਕਿ ਜੋ ਇਹਨਾਂ ਨੇ ਕੰਮ ਕੀਤਾ, ਜੋ ਇਹਨਾਂ ਦੇ ਕਰਤੂਤ ਕੀਤੀ ਹੈ, ਉੱਥੇ ਇਹਨਾਂ ਨੂੰ ਨਸੀਹਤ ਦੇਣੀ ਬਣਦੀ ਹੈ। ਸੋ ਇਹੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ ਔਰ ਫਿਰ ਦੁਬਾਰੇ ਕਹਿਣਾ ਹੈ, ਡਟ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ।
ਛੋਟੇ ਮੂਸੇਵਾਲਾ ਦੇ ਜਨਮ ਨੂੰ ਲੈ ਕੇ ਜਿੱਥੇ ਪੂਰੀ ਦੁਨੀਆ ਦੇ ਵਿੱਚ ਲੋਕ ਖੁਸ਼ੀ ਮਨਾ ਰਹੇ ਨੇ, ਉੱਥੇ ਹੀ kendra sarkar ਦੇ ਵੱਲੋਂ ਜੋ ਚਿੱਠੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਨਿੱਕੇ ਸਿੱਧੂ ਮੂਸੇਵਾਲੇ ਦੇ ਜਨਮ ਦੇ ਬਾਰੇ ਜਾਣਕਾਰੀ ਮੰਗੀ ਗਈ ਹੈ। ਦੱਸ ਦਈਏ ਕਿ ਇਸ ਚਿੱਠੀ ਨੂੰ ਲੈ ਕੇ ਹੁਣ ਵਿਰੋਧੀਆਂ ਦੇ ਵੱਲੋਂ ਲਗਾਤਾਰ ਮੌਜੂਦਾ ਸਰਕਾਰ ਅਤੇ kendra sarkar ਨੂੰ ਘੇਰਿਆ ਜਾ ਰਿਹਾ ਹੈ। ਇਹ ਵੀ ਦੱਸ ਦਈਏ ਕਿ ਬਲਕੌਰ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਪ੍ਰਸ਼ਾਸਨ ਲਗਾਤਾਰ ਨਵਜੰਮੇ ਬੱਚੇ ਦੇ ਜਨਮ ਨੂੰ ਲੈ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਮੁੱਖ ਮੰਤਰੀ ਨੂੰ ਖੁੱਲ੍ਹੀ ਚੇਤਾਵਨੀ ਵੀ ਦਿੱਤੀ ਗਈ ਸੀ ਕਿ ਜੇਕਰ ਹੁਣ ਉਹਨਾਂ ਨੇ ਹੱਥ ਪਾਇਆ ਤਾਂ ਫਿਰ ਉਹ ਇਸ ਮਾਮਲੇ ਦੇ ਵਿੱਚ ਯੂ ਟਰਨ ਨਾ ਲੈਣ। Bureau report, Punjabi Lok channel.